ਮਿਰਣਾਵ ਸੁਬੰਦ ਸਿੰਘ ਜੀ ਚਲੋ ਜੀ ਮੇਰੇ ਕੋ ਪਰਕਾਮਾ ਸੇਵਾ ਸੋਸਾਇਟੀ ਦਾ ਮੈਂ ਪ੍ਰਧਾਨ ਆਈ ਸਾਡੇ ਕੋਲ ਸਯਾਵਟ ਦੀ ਸੇਵਾ ਸਾਨੂੰ ਮਿਲੀ ਹੈ ਜੋ ਹੀ ਹਰ ਸਾਲ ਤਕਰੀਬਨ ਕਰ ਰਹੇ ਆ 20 ਸਾਲ ਤੋਂ ਹੀ ਕਰ ਰਹੇ ਆ ਜੀ ਕਿਹੜੇ ਕਿਹੜੇ ਫੁੱਲਾਂ ਦੇ ਨਾਲ ਜਿਹੜਾ ਗੁਰੂ ਘਰ ਮੈਂ ਉੱਥੇ ਕਰਦਾ ਇੱਕ ਤਕਰੀਬਨ 15 ਤੋਂ 20 ਪ੍ਰਕਾਰ ਦੇ ਵਿਦੇਸ਼ੀ ਫੁੱਲੀ ਆ ਜਿਹੜੇ ਦਰਬਾਰ ਦੇ ਅੰਦਰ ਲੱਗਣਗੇ ਜਿਸ ਵਿੱਚ ਡੇਜੀ, ਲੇਲੀ, ਔਰਕਟ, ਪੈਂਥੋਨੀਅਮ ਬਲਕਿ ਸਨਫਲਾਵਰ ਆਫ ਸਨ ਆਫ ਇੰਡੀਆ ਇਹ ਮਿਲ ਕੇ ਫਲਾਵਰ ਹੈਗੇ ਦੋਸਤ ਲੱਗਣੇ ਆ ਇਹ ਅੰਦਰ ਦੇ ਸੰਗਤਾਂ ਨੂੰ ਨਨਦੇਵ ਜੀ ਦੇ ਪ੍ਰਕਾਸ਼ਪੁਰਬ ਤੇ ਪਹੁੰਚਣ ਅਤੇ ਗੁਰਗਰਤਿਆਂ ਖੁਸ਼ੀਆਂ ਪ੍ਰਾਪਤ ਕਰਨ। ਕਰੋ ਤਾਂ ਕਿ ਸੇਵਾ ਖੇਡਣ ਦਾ ਇਹ ਸੇਵਾ ਅੱਜ 13 ਤੇ 14 ਦੀ ਮੱਧ ਰਾਤ ਜਿੱਦਾਂ ਆਰੰਭ ਹੋਣੇ ਗੁਰੂ ਨਨਦੇਵ ਜੀ ਦੇ ਖੰਡਪਤ ਸਾਹਿਬ ਆਰੰਭ ਹੋਣੇ ਆ ਉਸ ਤੋਂ ਪਹਿਲਾਂ ਇਸ ਦੀ ਮਿਲ ਕੇ ਸੇਵਾ ਕੰਪਲੀਟ ਹੋ ਜਾਵੇਗੀ। ਮਾਨਸ ਨਾਮ ਹੈ ਦਿੱਲੀ ਸ। ਆਪ ਫੁੱਲਾਂ ਦੀ ਡੈਕੋਰੇਸ਼ਨ ਆਪ ਕੀ ਜ਼ਿੰਮੇਰੀ ਹੈ? ਹਮਾਰਾ ਜ਼ਿੰਮੇਰੀ ਹੈ। ਕਿਆ ਕਿਆ ਕੈਸੇ ਤੋਂ ਮੈਸੇਜ ਆ ਰਿਹਾ ਇਸ ਵਾਰ? इस बार जो है कुछ अलग तरीके से करने चाह जो मतलब कुछ यूनिक देखिये बिल्कुल किस्म के फूल इस बार प्रयोग इस बार हमने कम से कम पचास तरीके के फूल है कम से कम बीस तरीके से जो कलकत्ता वाला जो पता है डिजाइन वाला वो हमने कर रहा कौन कौन से फूल इस बार इसमें जो है मिसाली जो है एंथोनियम और बेंगल बेंगलोर गुलाब इंग्लिश डेजी इंग्लिश जुप्सी रजनीगंधा ग्लाडियल उसके बाद ये है तुम्हारा तो गुलतबड़ी है और बहुत फूल है बिल्कुल ऐसे ही बहुत सारी फूल है कितनी लागत आएगी लगभग आपका जो है 16-17 लाख का उसका है बिल्कुल वो तो क्या क्या सजा रहे हैं यहाँ पर इधर जो हमारा जो मेन हमको जो दिया हुआ है हमको मेन दिया गया है दरबार साहब दरबार साहब के बाहर से गेट और हमारा जो गैलरी जो है उन्होंने ये दिया गया और बाहर जो हमारा जो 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 इनका जो पालकी साहब जो सजेगा उनका जिम्मेदारी दिया गया है और एक ये आपका जो मेन जो इनका हॉल है दीवार का जो हॉल है ये भी दिया गया हमको इससे पहले आप कहाँ-कहाँ सेवा करते हैं? इससे पहले मैंने इत्ते पहले इससे पहले मैंने ये नानक साहब सेवा किया नानक सर जो गुराओ में मैंने हर साल जो है हर साल कम से कम मैं दस बार सेवा देने आता हूँ पंजाब के इधर दिल्ली में

तो हमारा हमारा नंबर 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 दे दे रहा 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 है रहा है, है है है, ठीक इस संपर्क कर सकते हैं। ये सेवा सेवा कौन करवा दिल्ली से मैडम उनका नाम वो रिका ना करवा गया वाह का खालसा वाहिगुरु जी की फतेह ਸਤਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਜਿਉਂ ਕਰ ਸੂਰਜ ਨਿਕਲੇ ਆ ਤਾਰੇ ਛਪੇ ਅੰਧੇਰ ਭੁਲੋਆ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਐਸੇ ਦੀਨ ਦਇਾਲ ਸਤਗੁਰੂ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ 555ਵੇਂ ਪ੍ਰਕਾਸ਼ ਗੁਰਪੁਰਪ ਨੂੰ ਮੋਖ ਰੱਖ ਲਿਆ ਹੋਇਆ ਜੋ ਦੇਸ਼ਾਂ ਉਦੇਸ਼ਾਂ ਦੀਆਂ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਉਤਸ਼ਾਹ ਦੇ ਨਾਲ ਸਤਿਗੁਰਾਂ ਦੇ ਪ੍ਰਕਾਸ਼ ਗੁਰਪੁਰ ਮਨਾਏ ਜਾ ਰਹੇ ਨੇ ਅਤੇ ਧੰਨ ਸ੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਦੇ ਇਹਨਾਂ ਪਾਵਨ ਸਥਾਨਾਂ ਤੇ ਜਿਹੜੇ ਕਿ ਧੰਨ ਸਤਿਗੁਰਾਂ ਦੇ ਤਪ ਸਥਾਨ ਹਨ ਇੱਥੇ ਲਗਭਗ 14 ਸਾਲ 9 ਮਹੀਨੇ 13 13 ਦਿਨ ਦੀ ਜੋ ਸਰੋਤਾਂ ਦੇ ਵਿੱਚ ਲਿਖਿਆ ਹੋਇਆ ਹੈ ਸਤਿਗੁਰਾਂ ਨੇ ਭਗਤੀ ਕੀਤੀ ਹੈ। ਸੋ ਸ੍ਰੀ ਨਨਕਾਣਾ ਸਾਹਿਬ ਦੀ ਧਰਤੀ ਤੋਂ ਆਉਣ ਤੋਂ ਬਾਅਦ ਦੇ ਵਿੱਚ ਸਤਿਗੁਰੂ ਜੀ ਲੰਮਾ ਅਰਸਾ ਇਸ ਪਾਵਨ ਸਥਾਨ ਤੇ ਰਹੇ। ਇੱਥੇ ਆ ਕਰਕੇ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿੱਥੇ ਗੁਰਸਿੱਖੀ ਦੇ ਅੰਦਰ ਕੀਰਤ ਕਰਨ ਦਾ ਉਪਦੇਸ਼ ਬਖਸ਼ਿਸ਼ ਕੀਤਾ ਸਤਿਗੁਰਾਂ ਨੇ ਮੋਦੀਖਾਨੇ ਦੇ ਵਿੱਚ 13-13 ਤੋਲਿਆ ਉੱਚੇ ਸਤਗੁਰੂ ਪਾਤਸ਼ਾਹ ਜੀ ਨੇ ਭਗਤੀ ਦਾ ਮਾਰਗ ਵੀ ਦਿੱਤਾ ਇਸੇ ਤਰ੍ਹਾਂ ਹੀ ਸਤਗੁਰਾਂ ਨੇ ਇਸੇ ਪਾਵਨ ਸਥਾਨਾਂ ਤੋਂ ਮੂਲ ਮੰਤਰ ਪ੍ਰਗਟ ਕੀਤਾ ਇਨ੍ਹਾਂ ਹੀ ਪਾਵਨ ਸਥਾਨਾਂ ਤੋਂ ਇਸ ਪਾਵਨ ਧਰਤੀ ਤੋਂ ਹੀ ਜੜਿਆ ਸੁਧਨ ਧਰਤਲੁਕਾਈ ਸਤਗੁਰਾਂ ਨੇ ਆਪਣੀਆਂ ਉਦਾਸੀਆਂ ਦਾ ਆਗਾਜ਼ ਕੀਤਾ ਅਤੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਇਸੇ ਪਾਵਨ ਸਥਾਨਾ ਤੋਂ ਕੀਰਤਨ ਦੀ ਜਿਹੜੀ ਸ਼ੁਰੂਆਤ ਕੀਤੀ ਅਤੇ ਇਸ ਤਰ੍ਹਾਂ ਇਹ ਜਿਹੜਾ ਧਰਤੀ ਹੈ ਇਹ ਜਿਹੜਾ ਸਥਾਨ ਹੈ ਇਹਦਾ ਜ਼ਰਾ-ਜ਼ਰਾ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਚਰਣਾ ਕਮਲਾਂ ਦੇ ਨਾਲ ਸਰਸ਼ਾਰ ਹੈ ਅਤੇ ਬੇਅੰਤ ਸੰਗਤਾਂ ਹਰ ਸਾਲ ਬੜੇ ਸ਼ਰਧਾ ਭਾਵਨਾ ਦੇ ਨਾਲ ਹਾਜ਼ਰੀਆਂ ਭਰਦੀਆਂ ਨੇ ਕਿਉਂਕਿ ਸਤਿਗੁਰਾਂ ਦਾ ਜਨਮ ਸਥਾਨ ਪ੍ਰਕਾਸ਼ ਸਥਾਨ ਜੋ ਹੈ ਉਹ ਸ੍ਰੀ ਨਨਕਾਣਾ ਸਾਹਿਬ ਹੈ ਪਾਕਿਸਤਾਨ ਦੇ ਵਿੱਚ ਹੈ ਹਰ ਇੱਕ ਗੁਰਸਿੱਖ ਪਿਆਰਾ ਉਸ ਸਥਾਨ ਦੇ ਦਰਸ਼ਨ ਨਹੀਂ ਕਰ ਸਕਦਾ ਕਿਉਂਕਿ ਉੱਥੇ ਵੀਜ਼ੇ ਦੀ ਜ਼ਰੂਰਤ ਪੈਂਦੀ ਸੋ ਹਰ ਇੱਕ ਗੁਰਮਖ ਪਿਆਰਾ ਉੱਥੇ ਨਹੀਂ ਜਾ ਸਕਦਾ ਸੋ ਜਿੰਨੇ ਵੀ ਭਾਰਤਵਰਸ਼ ਦੇ ਅਤੇ ਪੰਜਾਬ ਦੇ ਇਸੇ ਤਰ੍ਹਾਂ ਦੇਸ਼ਾਂ ਵਿਦੇਸ਼ਾਂ ਵਿੱਚ ਰਹਿਣ ਵਾਲੀ ਸੰਗਤ ਜਿਨ੍ਹਾਂ ਨੂੰ ਉੱਧਰ ਦਾ ਵੀਜ਼ਾ ਨਹੀਂ ਮਿਲਦਾ ਫਿਰ ਉਹ ਪੰਜਾਬ ਚੜ੍ਹਦੇ ਪੰਜਾਬ ਦੇ ਇਹ ਨਨਕਾਣਾ ਸਾਹਿਬ ਗੁਰਦੁਆਰਾ ਸ੍ਰੀ 베ਰ ਸਾਹਿਬ ਜੀ ਵਿਖੇ ਆ ਕਰਕੇ ਨਮਸਕਾਰ ਕਰਕੇ ਆਪਣੇ ਆਪ ਨੂੰ ਵਡਭਾਗਾ ਬਣਾਉਂਦੇ ਨੇ ਸੋ ਇਥੇ ਸੰਗਤ ਜਿਹੜੀ ਲਗਭਗ 10 ਦਿਨ ਪਹਿਲਾਂ ਹੀ ਇਹ ਪ੍ਰਕਾਸ਼ ਗੁਰਪੁਰਬ ਸ਼ੁਰੂ ਹੋ ਜਾਂਦਾ ਇਸ ਨੂੰ ਮੁੱਖ ਰੱਖਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਮਾਇਆ ਨਾਲ ਸੰਸਥਾ ਅਤੇ ਉਹਨਾਂ ਦੇ ਮੁੱਖ ਸੇਵਾਦਾਰ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਉਹਨਾਂ ਦੇ ਯੋਗ ਅਗਵਾਈ ਦੇ ਵਿੱਚ ਸਾਰੇ ਜਿਹੜੇ ਪ੍ਰਬੰਧ ਨੇ ਉਹ ਮੁਕੰਮਲ ਕਰ ਲਏ ਗਏ ਨੇ ਅਤੇ ਜਿਵੇਂ ਕਿ ਆਪ ਜੀ ਦੇਖ ਰਹੇ ਹੋ ਹਰ ਪਾਸੇ ਜਿਹੜੀਆਂ ਤਿਆਰੀਆਂ ਹਨ ਅਤੇ ਗੁਰਦੁਆਰਾ ਸਾਹਿਬ ਦੀ ਰੰਗ ਰੋਗਣ ਸਫੇਦੀ ਇਸੇ ਤਰ੍ਹਾਂ ਡੈਕੋਰੇਸ਼ਨ ਅਤੇ ਹੋਰ ਜਿਹੜੀਆਂ ਸਹੂਲਤਾਂ ਸੰਗਤਾਂ ਪ੍ਰਤੀ ਚਾਹੀਦੀਆਂ ਨੇ ਉਹ ਜਿਹੜੀਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ ਸੰਗਤਾਂ ਦੇ ਰਹਿਣ ਵਾਸਤੇ ਸਰਾਮਾਂ ਦਾ ਪ੍ਰਬੰਧ ਕੀਤਾ ਗਿਆ ਹੈ ਅਤੇ ਸੰਗਤਾਂ ਵਿੱਚ ਭਾਰੀ ਉਤਸ਼ਾਹ ਹੈ ਇਹ 13 ਤਰੀਕ ਅੱਜ ਦੇ ਸ਼ਾਮ ਤੋਂ 13 ਅਤੇ 14 ਦੀ ਦਰਮਿਆਨੀ ਰਾਤ 2:30 ਵਜੇ ਸ੍ਰੀ ਖੰਡ ਪਾਠ ਸ਼ੁਰੂ ਹੋਣਗੇ ਅਤੇ 15 ਅਤੇ 16 ਦੀ ਦਰਮਿਆਨੀ ਰਾਤ 1:40 ਮਿੰਟ ਤੇ ਭੋਗ ਪਾਏ ਜਾਣਗੇ ਕੱਲ ਨੂੰ ਮahanagari ਕੀਰਤਨ ਗੁਰਦੁਆਰਾ ਸੰਤ ਘਾਟ ਸਾਹਿਬ ਤੋਂ ਆਰੰਭ ਹੋਣਾ ਹੈ ਜੀ ਸੋ ਸੰਗਤਾਂ ਪ੍ਰਤੀ ਨਿਮਰਤਾ ਸਹਿਤ ਬੇਨਤੀ ਹੈ ਗੁਰੂ ਘਰ ਦੇ ਵਿੱਚ ਪਹੁੰਚ ਕਰਕੇ ਰੌਣਕਾਂ ਨੂੰ ਵਧਾਈਏ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਗੁਰੂ ਨਾਨਕ ਸਾਹਿਬ ਜੀ ਦਾ 555 ਗੁਰਪੁਰਬ ਜਨਮ ਦਿਹਾੜਾ ਬੜੀ ਧੂਮ ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਤਿਆਰੀਆਂ ਸਾਰੀਆਂ ਮੁਕੰਮਲ ਹਨ ਤਰ੍ਹਾਂ ਤਰ੍ਹਾਂ ਦੇ ਪਕਵਾਨ ਪਕ ਰਹੇ ਹਨ ਗੁਰੂ ਕੇ ਲੰਗਰਾਂ ਦੇ ਵਿੱਚ ਸੰਗਤਾਂ ਦੀ ਸਹੂਲਤ ਵਾਸਤੇ ਰਹਿائش ਵਾਸਤੇ ਲੰਗਰਾਂ ਵਾਸਤੇ ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਤੁਰਕੀ ਬਾਣੀ ਹੈ ਉਸ ਦੇ ਅਖੰਡ ਜਾਪ ਅੱਜ 13 14 ਨਵੰਬਰ ਦੀ ਦਰਮਿਆਨੀ ਰਾਤ ਨੂੰ 2:30 ਮਿੰਟ ਤੇ ਆਰੰਭ ਕੀਤੇ ਜਾਣਗੇ ਕੱਲ 14 ਨਵੰਬਰ ਨੂੰ ਗੁਰਦੁਆਰਾ ਸੰਤ ਘੜ ਤੋਂ ਪੰਜ ਪਿਆਰਿਆਂ ਦੀ ਅਗਵਾਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਮਹਾਨ ਨਗਰ ਕੀਰਤਨ ਆਰੰਭ ਕੀਤਾ ਜਾਵੇਗਾ ਨਗਰ ਕੀਰਤਨ ਸ਼ਹਿਰ ਦੀ ਪ੍ਰਕਰਮਾ ਕਰਦਾ ਹੋਇਆ ਗੁਰਦਰਾ ਪੀਰ ਸਾਹਿਬ ਵਿਖੇ ਉਸ ਦੀ ਸੰਪੂਰਨਤਾ ਹੋਵੇਗੀ ਇਸ ਤੋਂ ਅਪਰੰਤ 15 ਨਵੰਬਰ ਨੂੰ 7 ਵਜੇ ਰਾਤ ਅਤਿ ਸ਼ਬਾਜੀ ਚਲਾਈ ਜਾਵੇਗੀ 14 ਤਰੀਕ ਤੋਂ ਹੀ ਦੀਵਾਨ ਹਾਲ ਵਿੱਚ ਦੀਵਾਨ ਆਰੰਭ ਹੋ ਜਾਣਗੇ 15 ਤੇ 16 ਦਰਮਿਆਨੀ ਰਾਤ ਨੂੰ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਪਾਵਨ ਪਵਿੱਤਰ ਬਾਣੀ ਦੇ ਅਖੰਡ ਜਾਪ ਆਰੰਭ ਹਨ ਉਹਨਾਂ ਦੇ ਭੋਗ ਦੇ ਸ਼ਲੋਕ 1 ਵਜੇ 40 ਮਿੰਟ ਤੇ ਆਰੰਭ ਕੀਤੇ ਜਾਣਗੇ ਇਹ ਜਿਹੜੀ ਤਿਆਰੀ ਹੈ ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਹਨ ਤੇ ਇਸ ਦਿਨ ਦੇ ਮੈਂ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਨਹੀਂ ਕਿਸਾ ਗੁਰਦੁਆਰਾ ਸਾਹਿਬ ਦਾ ਸਜਾਇਆ ਜਾ ਰਿਹਾ ਹੈ ਗੁਰਦੁਆਰਾ ਜੀ ਸਜਾਵਟ ਦੀਪ ਮਾਲਾ ਦੇ ਨਾਲ ਲੜੀਆਂ ਦੇ ਨਾਲ ਤਾਜ਼ੇ ਫੁੱਲਾਂ ਦੇ ਨਾਲ ਇੱਕ ਹੁੰਦੇ ਹਨ ਬਨਾਵਟੀ ਫੁੱਲ ਉਹ ਵੇਖਣ ਨੂੰ ਬੜੇ ਚਮਕਦੇ ਹਨ ਤੇ ਉਹਨਾਂ ਵਿੱਚ ਮਹਿਕ ਨਹੀਂ ਹੁੰਦੀ ਇਸ ਵਾਰ ਜਿਹੜੇ ਹਨ ਤਾਜ਼ੇ ਫੁੱਲ ਲਾ ਕੇ ਸਜਾਵਟ ਕੀਤੀ ਜਾ ਰਹੀ ਹੈ ਤੇ ਦੂਰੋਂ ਹੀ ਜਦੋਂ ਆਪਾਂ ਕੰਪਲੈਕਸ ਦੇ ਵਿੱਚ ਪ੍ਰਵੇਸ਼ ਕਰਨ ਲੱਗਦੇ ਹਾਂ ਇਹ ਫੁੱਲਾਂ ਦੀ ਵਾਚਨਾ ਜਿਹੜੀ ਹੈ ਉਹ ਆਉਣੀ ਸ਼ੁਰੂ ਹੋ ਜਾਂਦੀ ਹੈ ਜਿਸ ਦੇ ਨਾਲ ਬਹੁਤ ਹੀ ਵਧੀਆ ਮਾਹੌਲ ਬਣਿਆ। ਇਹ ਤਾਜ਼ੇ ਕਿੰਨੇ ਫੁੱਲ ਮੰਗਾਏ ਗਏ? ਇਹ ਕੁਆਂਟਲਾਂ ਦੇ ਹਿਸਾਬ ਨਾਲ ਫੁੱਲ ਆਏ ਹਨ ਤੇ ਇਹਨਾਂ ਦੀ ਗਿਣਤੀ ਬਾਅਦ ਵਿੱਚ ਦੱਸ ਦਿੱਤੀ ਜਾਵੇ।